ਇਬੜੇ ਕੀ ਨੋਟਾ ਮੇਰਾ ਭਾਈ ਗਗਨਪਾਲ ਸਿੰਘ ਨਾਮ ਕਿਹੜਾ ਪਿੰਡ ਤੋੜਾ ਪਿੰਡ ਉੱਚਾ ਭਾਈ ਜਿਹੜੇ ਇਹ ਕਟੜਾ ਗਰਾਸ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਆਪਣਾ ਭਤੀਜਾ ਹੀ ਲੱਗਦਾ ਈ ਬੰਦੋ ਕਿੰਨੀ ਗੰਵਰ ਸੀ ਉਹਨਾਂ ਦੀ ਉਹਨਾਂ ਦੀ 17 ਸਾਲ ਉਮਰ ਹੀ ਤੇ 8 ਗੁਰ 8 ਅੱਠ ਤਰੀਕ ਨੂੰ ਉਹਨੂੰ ਲੱਗਣਾ ਫਾਰਮ ਆ ਮੀਨ ਹਾਂ ਹਾਂ ਤੇ ਕਟੜਾ ਕਿਵੇਂ ਵਾਪਰੀ ਆ ਵਾਪਰੀ ਭਾਈ ਮੰਡੀ ਮਣੋ ਆਇਆ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਗਿਆ ਕਿਤੇ ਤੇ ਇਧਰੋਂ ਲੈਣ ਜਾਂਦਾ ਦੋਸਤ ਨੂੰ ਇਹ ਗੱਲ ਹੋ ਗਈ ਉਹ ਤਾਂ ਚਲ ਗਿਆ ਦੁਨੀਆ ਦੇ ਕੀ ਕਰੇ ਬੰਦਾ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ ਮੌਕੇ ਤੇ ਹੋ ਗਈ ਭਾਜੀ ਆਰਾਧਾ ਸਾਹ ਨਹੀਂ ਲਿਆ ਦੁਬੇ ਨੇ ਪਤਾ ਲੱਗਾ ਸੀ ਪਰਿਵਾਰ ਨੂੰ ਭਾਈ ਇੰਨੇ ਬਸ ਪਤਾ ਲੱਗ ਗਿਆ ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ ਲੱਬ ਲੁੱਬ ਲਿਆ ਇੱਦਾਂ ਹੀ ਆ ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਨੌਜਵਾਨ ਨੂੰ ਅਸਤਵ ਵੀ ਲੈ ਜਾਏਗਾ ਕਿ ਸਿਰਤੀ ਸਾਧ ਜਦੋਂ ਤੁਹਾਨੂੰ ਪਤਾ ਇੱਥੇ ਇਦਾਂ ਪਾੜ ਪੈ ਗਿਆ ਕੀ ਕਰੂ ਬੰਦਾ ਇੱਥੇ ਇਹ ਇਥੋਂ ਇਹਨਾਂ ਸਪੀਡ ਨਾਲ ਆਇਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ ਔਰ ਕਾਰ ਦੇ ਵਿੱਚ ਅੰਦਾਜ਼ਾ ਲਾਇਆ ਜਾਂਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ ਦੇ ਹਾਂਜੀ ਭਾਈ ਤਿੰਨ ਹਿੱਸੇ ਹੋ ਗਏ ਕੀ ਕਰੇ ਬੰਦਾ ਭਾਈ ਕਾਰ ਦੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਆਇਣਾ ਬੰਦਾ ਥੋੜੀ ਪਿਛੋੜਾ ਪਾਇਆ ਜਿੰਨੇ ਉਹਨੇ ਆ ਜਾਣਾ ਉਹ ਗੋਇਆ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ ਬੰਦਾ ਜਿਹੜਾ ਚੱਲ ਜਾਂਦਾ ਦੁਨੀਆ ਤੋਂ ਭਾਜੀ ਉਹ ਨਹੀਂ ਆਉਂਦਾ ਜਿਹੜਾ ਮਿਸਟਕ ਨੌਜੋਨ ਦੇ ਪਰਿਵਾਰ ਦੇ ਵਿੱਚ ਕੋਣ ਕੋਣ ਸੀ ਭਾਈ ਇਹਨਾਂ ਦੇ ਪਰਿਵਾਰ ਤੇ ਆ ਗਿਆ ਇਹਨਾਂ ਦਾ ਪਿਤਾ ਜੀ ਇਹਨਾਂ ਦੇ ਮੰਮੀ ਹੈਗੇ ਆ ਇਹਨਾਂ ਦੇ ਭੈਣ ਵਾਂ ਤੇ ਆਪ ਹੀ ਭਾਈ ਗੱਲਾ ਗੱਲਾ ਭਾਈ ਮਰਾ ਬੋਲੇ ਬੱਚੇ ਦਾ ਮਰ ਤੱਕ ਸਰੀਰ ਕਿੱਥੇ ਆਉਣਾ ਇਸ ਟਾਈਮ ਜੇ ਹੁਣ ਭਾਈ ਕੀਰਾਂ ਵਾਲੀ ਆ ਅੱਛਾ ਹਾਂਜੀ ਰਿਜਰਾ ਤੇ ਕੀ ਵਾਲੀ ਉੱਥੇ ਲੱਗਾ ਸਰਕਾਰ ਜਿਹੜਾ ਪਰਿਵਾਰ ਦੇ ਸਰਕਾਰ ਭਾਈ ਬਾਹਰੋਂ ਆਣ ਕੇ ਕੈਨੇਡਾ ਜੋ ਭਾਈ ਕਿੱਥੇ ਸਰਕਾਰ ਕਰਾਂਗੇ ਇਹ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗੱਡੀ ਵਾਸ਼ ਕਰਾਉਣ ਗਏ ਸੀਗੇ ਜੀ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਪٹرول ਪੰਪ ਆਏ ਨੇ ਕੀਤੀ ਆ ਜੀ ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਛੱਕੇ ਸਿਵਲ ਹਸਪੀਟਲ ਲੈ ਗਿਆ ਤੇ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਤੋਂ ਕੇ ਸ਼ਬਦ ਹੈ ਨਹੀਂ ਕੋਨ ਨੂੰ ਜਿੰਨਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪਰਦਾ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ 2-3 ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਰਿਹਾ ਜੀ ਤੇ ਮਹਾਰਾਜ ਨੇ ਬਹੁਤ ਤਾਕਤ ਦਿੱਤਾ ਬੱਚਾ ਵੀ ਘਰ ਇਕੱਲਾ-ਕੱਲਾ ਸੀ ਕਹਿ ਰਹੇ ਅੱਲਾ ਕੱਲਾ ਬੱਚਾ ਸੀ ਜੀ ਇਹਦੀ 8 ਤਰੀਕ ਨੂੰ ਉਹਦਾ ਬਾਡੀ ਸੀਗਾ ਉਹਨੂੰ ਮਾ ਸਾਲ ਲੱਗਣਾ ਸੀ ਹਲੇ 18 ਸਾਲ ਲੈਣੀ 18 ਸਾਲ ਦੇ ਸੀ ਹਾਂਜੀ ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ ਜੀ ਪਹਿਲਵਾਨੀ ਕਰਦੇ ਸੀਗੇ ਬਹੁਤ ਵਧੀਆ ਸਰੀਰ ਸੀਗਾ ਹਾਂਜੀ ਹੋਰ ਵੀ ਬੱਚਿਆਂ ਨੂੰ ਦੱਸ ਜੀ ਪ੍ਰੇਰਿਤ ਕਰਦੇ ਸੀਗੇ ਪ੍ਰੇਰਿਤ ਕਰਦੇ ਸੀ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਮਤ ਜਾਂਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀਗੇ ਜੀ ਇਹ ਖੇਡਾਂ ਵੱਲ ਦੀ ਪ੍ਰਮੋਟ ਕਰਦੇ ਸੀਗੇ ਖੇਡਾਂ ਨੂੰ ਪ੍ਰਮੋਟ ਕਰਦੇ ਸੀ ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ ਇੱਥੋਂ ਪਿੱਛੇ ਦਾ ਇਹ ਅੰਤਮ ਸੰਸਕਾਰ ਕਿਦੋਂ ਕਰ ਰਹੇ ਆ ਇਹ ਦੇਖੋ ਜੀ ਉਹਦੇ ਪਰਿਵਾਰਿਕ ਥੋੜਾ ਵਿਦੇਸ਼ ਦੇ ਵਿੱਚ ਵਿਦੇਸ਼ ਵਿੱਚ ਹੈ ਜੀ ਹਾਂਜੀ ਜਦੋਂ ਆਉਣਗੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ ਤੇ ਠੀਕ ਹੈ ਸਾਰਿਆਂ ਨੂੰ ਠੀਕ ਹੈ ਜੀ ਮੈਂ ਰਾਤ ਪੰਪ ਤੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕੇ ਦੀ ਆਵਾਜ਼ ਆਈ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਵਾਂ ਭਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ ਪੰਜਾ ਸੱਤਾ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹ ਗਏ ਆ ਉੱਥੇ ਮੇ ਉਤਮ ਵੀਰ ਬੈਠਾ ਹੈ ਉਹ ਲੰਮੇ ਪੈ ਗਏ ਜਿਹਨਾਂ ਦਾ ਐਕਸੀਡੈਂਟ ਹੋਇਆ ਜਿਹਨਾਂ ਦਾ ਐਕਸੀਡੈਂਟ ਹੋਇਆ ਹੈ ਨਾ ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ ਹਾਂਜੀ ਹਾਂਜੀ ਇੱਕੋ ਪਿੰਡ ਦੇ ਭਾਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਆਪਣਾ ਭਰਾ ਹੀ ਆ ਠੀਕ ਹੈ ਕੀ ਦੇਖਿਆ ਤੁਸੀਂ ਮੌਕੇ ਤੇ ਮੌਕੇ ਤੇ ਭਾਜੀ ਫਿਰ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ ਜੀ ਤੇ ਉਤਮ ਵੀ ਭਾਜੀ ਵੀ ਪਿਆ ਸੀ ਤਾਂ ਲੰਮੇ ਸੀ ਉਹ ਪੈਰ ਉਹਨਾਂ ਦੇ ਘਰ ਦੇ ਵਿੱਚ ਹੀ ਆ ਉਠ ਕੇ ਜਦੋਂ ਮੈਂ ਦੇਖਿਆ ਦੁੱਖਿਆ ਤੇ ਲੱਗੇ ਜਿਹੜੇ ਹੋਰ ਬੰਦੇ ਗਏ ਫੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਫੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇ ਸ਼ਹਿਰ ਲੈ ਕੇ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇ ਮਤਕ ਕੁਝ ਕਰਤਾ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਤੇ ਬਾਅਦ ਚੋਂ ਫੇ ਘਰੇ ਲੰਦਾ ਸੀ ਤੇ ਇੱਕ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਕੋਈ ਵੀ ਕਿ ਆ ਸਕੇ ਵਾਪਰਿਆ ਨਹੀਂ ਭਾਜੀ ਉਹਨਾਂ ਤੋਂ ਖੜਕੇ ਦੀ ਆਵਾਜ਼ ਆਈ ਮੈਂ ਫੇ ਉੱਠ ਕੇ ਗਿਆ ਜੀ ਜੀ ਸਾਰੇ ਬੰਦੇ ਦੋ ਸੀ ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ ਫਿਰ ਗੱਡੀ ਦੋਨ ਤਨੇ ਹਿੱਸਿਆਂ ਦੇ ਵਿੱਚ ਫਿੱਲਰੀ ਪਈ ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ ਦੂਜੀ ਜਿਹੜੀ ਜਦੋਂ ਬਾਹਰੋਂ ਦੇਖੀ ਕਿਉਂਕਿ ਉੱਥੇ ਛਾਪੀਆਂ ਹੀ ਭਾਜੀ ਨਹੀਂ ਰਵੋਈ ਜੀ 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 ਹਾਂ ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ ਜਿੱਦਾਂ ਸਾਈਡਾਂ ਦੇ ਗੱਡੀ ਗੁੱਡੀ ਨਾ ਕੀ ਫੇਚ ਐਸੀ ਦਾ ਪਤਾ ਲੱਗਾ ਠੀਕ ਹੈ ਹਾਂਜੀ ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿੰਦਰੀਆਂ ਆ ਹਾਂਜੀ ਹਾਂਜੀ ਖਿਲਰਿਆ ਹੈ ਭਾਜੀ ਕਾਫੀ ਦੂਰ ਤੱਕ ਹੀ ਕੋਈ ਚੱਕਾ ਕਿਤੇ ਹੀ ਕੋਈ ਲਿਸੈਂਸਰ ਕਿਸੇ ਬੰਦੇ ਨੂੰ ਚਲ ਗਿਆ ਠੀਕ ਹੈ ਇੰਜਣ ਕਿਤੇ ਆ ਡਿੱਗੀ ਹੋਵੇ ਬੈਕ ਸਾਈਡ ਕਿਤੇ ਹੈ ਬੈਕ ਸਾਈਡੋਂ ਪਹਿਲਾਂ ਠੀਕ ਹੈ ਦੂਜੀ ਸਾਈਡ ਅੱਗੇ ਚਲ ਗਈ ਆ ਉਸ ਤਾਂ ਅੱਗੇ ਉੱਤੋਂ ਭਾਈ ਬੈਠੇ ਹੋ ਤੇ ਲੰਮੇ ਪੈ ਗਏ ਜਾਨੀ ਕਿ ਉਹਨਾਂ ਨੂੰ ਕੋਹੋਸ਼ ਨਹੀਂ ਹੈਗੀ ਇਹ 17 ਸਾਲ ਉਮਰ ਦੇ ਉਤੋਂ ਵੀਰ ਪਹਿਲਵਾਨ ਤੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ ਨਵੇਂ ਪਹਿਲਵਾਨ ਤਿਆਰ ਹੋ ਰਿਹਾ ਹੈ ਪਹਿਲਵਾਨ ਨਹੀਂ ਕਰਦੇ ਸੀ ਹਾਂਜੀ ਹਾਂਜੀ ਬਹੁਤ ਛੇਰ ਵਾਂਗੂ ਬੜਿਆ ਹਾਂਜੀ ਹਾਂਜੀ ਉਹਨਾਂ ਦਾ ਕੁਲਦੇ ਹੁੰਦੇ ਤ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦੇ ਜਾਣਕਾਰੀ ਸਾਹਮਣੇ ਆਈ ਕਿ ਘਟਨਾ ਕਿਵੇਂ ਵਾਪਰੀ ਘਟਨਾ ਤਿਰਸ਼ਾ ਮੋੜੇ ওভার ਸਪੀਡ ਥੋੜੀ ਤੇ ਉਸ ਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ ਤੇ ਹੀ ਕਾਰਨ ਸਾਹਮਣੇ ਆਇਆ ਜਿਦਾ ਕਿਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਨਹੀਂ ਫਟਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਚਿਰ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ ਇਕੱਲਿਆਂ ਨਹੀਂ ਭੇਜਣਾ ਚਾਹੀਦਾ